ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਸਰਦੀਆਂ ਵਾਸਤੇ ਨਾ ਆਪਾਂ ਖੋਪੇ ਦੀ ਪੰਜੀਰੀ ਬਣਾਵਾਂਗੇ। ਆਹ ਆਪਾਂ ਨਾ ਖੋਪਾ ਲਿਆ, ਖੋਪਾ ਲਿਆ ਜੀ ਆਪਾਂ 500 ਗ੍ਰਾਮ, ਤੇ ਇਹ ਖੋਪੇ ਨੂੰ ਨਾ ਆਪਾਂ ਧੋ ਲਿਆ, ਦੇਖੋ ਤੇ ਵਧੀਆ ਚਿੱਟਾ ਚਿੱਟਾ ਨਿਕਲਿਆ ਆ। ਤੇ ਪਹਿਲਾਂ ਖੋਪਾ ਇਹੋ ਜਿਹਾ ਸੀਗਾ, ਆਹ ਦੇਖੋ ਮੈਂ ਇੱਕ ਠੂਠੀ ਰੱਖੀ ਸੀ, ਮੈਂ ਕਿਹਾ ਵਿਖਾਉਂਗੀ। ਇਹਨੂੰ ਅਸੀਂ ਦੋ ਵਾਰ ਧੋਤਾ ਤੇ ਬਹੁਤ ਹੀ ਸੋਹਣਾ ਹੋ ਗਿਆ, ਤੇ ਇਹਦੇ ਵਿੱਚੋਂ ਨਾ ਰੇਤਾ ਬਹੁਤ ਨਿਕਲਿਆ। ਧੋ ਕੇ ਤੇ ਫਿਰ ਆਪਾਂ ਇਹਨਾਂ ਨੂੰ ਸੁਕਾ ਲਿਆ ਹੈਗਾ। ਤੇ ਅੱਜ ਆਪਾਂ ਨਾ ਖੋਪੇ ਦੀ ਪੰਜੀਰੀ ਬਣਾਵਾਂਗੇ, ਤੇ ਘਿਓ ਦਾ ਆਪਾਂ ਵਿੱਚ ਬਿਲਕੁਲ ਘਿਓ ਨੂੰ ਆਪਾਂ ਬਿਲਕੁਲ ਵੀ ਨਹੀਂ ਵਿੱਚ ਵਰਤਦੇ, ਤੇ ਜੇ ਲੋੜ ਪਈ ਤਾਂ ਆਪਾਂ ਥੋੜ੍ਹਾ ਬਹੁਤ ਪਾਵਾਂਗੇ, ਘਿਓ ਪਾਉਂਦੇ ਹੀ ਨਹੀਂ ਪਹਿਲੀ ਗੱਲ ਤਾਂ ਆਪਾਂ। ਤੇ ਹੁਣ ਆਪਾਂ ਲਏ ਜਿਹੜੇ ਸਮਾਨ ਉਹ ਆ ਜੀ ਆਪਣੇ ਮਖਾਣੇ, ਇੱਧਰ ਆ ਆਪਣਾ ਇਲਾਇਚੀਆਂ, ਇੱਧਰ ਆ ਜੀ ਆਪਣਾ ਦਰਸ਼ਕ। ਆਹ ਦੇਖੋ ਇਹ ਦਰਸ਼ਕ ਆ ਜੀ, ਜਿਹਨੂੰ ਛੋਟੀਆਂ ਬਿਲਕੁਲ ਛੋਟੀਆਂ ਦਾਖਾਂ ਹੁੰਦੀਆਂ ਨਾ ਉਹਨੂੰ ਦਰਸ਼ਕ ਬੋਲਦੇ ਆ। ਇਹ ਆਪਣੀ ਨਿਗਾਹ ਵਾਸਤੇ ਬਹੁਤ ਹੀ ਫਾਇਦੇਮੰਦ ਹੈ ਇਹ ਚੀਜ਼। ਇੱਧਰ ਆ ਜੀ 2 ਚਮਚ ਆਪਣੇ ਕਮਰਕਸ, ਤੇ 100 ਗ੍ਰਾਮ ਆਪਣੇ ਇਹ ਚਾਰੇ ਮਗਜ ਹੈ ਜੀ, ਇਕੱਠੇ ਹੀ ਹੈ ਚਾਰੇ ਮਗਜ 100 ਗ੍ਰਾਮ। 100 ਗ੍ਰਾਮ ਆਪਣੀ ਗੂੰਦ ਹੈ ਕਿੱਕਰ ਵਾਲੀ, ਜਿਹੜੀ ਵਿੱਚ ਸੇਵੀ ਗੂੰਦ ਵੀ ਹੈ ਦੂਸਰੀ ਵੀ ਹੈ। ਤੇ ਇੱਧਰ ਹੈ ਜੀ ਆਪਣੇ ਅਖਰੋਟ, ਇਹ ਵੀ 100 ਗ੍ਰਾਮ ਹੈ। ਤੇ ਆਹ ਆਪਾਂ ਨਾ ਗੂੰਦ ਪੀਸ ਲਈ ਹੈ, ਤੇ ਉਹ ਆਪਾਂ ਸਾਈਡ ਤੇ ਕੱਢ ਦਿਆਂਗੇ। ਤੇ ਆਪਾਂ ਇਹਨੂੰ ਪੀਸ ਕੇ ਰੱਖ ਲਿਆ ਪਹਿਲਾਂ ਤੋਂ ਹੀ ਗੂੰਦ ਨੂੰ, ਆਪਾਂ ਨਾ ਉਹ ਫੁੱਲੇ ਜਿਹੇ ਨਹੀਂ ਬਣਾਉਂਦੇਗੇ, ਤੇ ਆਪਾਂ ਪੀਸ ਕੇ ਹੀ ਪਾਵਾਂਗੇ। ਇੱਧਰ ਜੀ 100 ਗ੍ਰਾਮ ਕਾਜੂ ਆ, ਤੇ 100 ਗ੍ਰਾਮ ਆਪਣੇ ਹੈਗੇ ਬਦਾਮ, ਤੇ ਇੱਧਰ ਜੀ 50 ਗ੍ਰਾਮ ਆਪਣੀ ਹੈਗੀ ਆ ਉਹ ਮੋਚ ਰਸ, ਇਹਨੂੰ ਮੋਚ ਰਸ ਬੋਲਦੇ ਆ। ਆਹ ਦੇਖੋ ਇਹ ਮੋਚ ਰਸ ਹੈ, ਤੇ 25 ਗ੍ਰਾਮ ਆਪਣੇ ਹੈਗੇ ਪਿਸਤੇ, ਤੇ ਇੱਧਰ ਜੀ ਆਪਣੇ 100 ਗ੍ਰਾਮ ਹੈਗੇ ਮਖਾਣੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਖੋਪੇ ਦੀ ਕਟਿੰਗ ਕਰਾਂਗੇ, ਤੇ ਇਹਨਾਂ ਨੂੰ ਆਪਾਂ ਬਾਅਦ 'ਚ ਡਰਾਈ ਰੋਸਟ ਕਰਾਂਗੇ ਸਾਰੇ ਡਰਾਈ ਫਰੂਟਾਂ ਨੂੰ। ਹੁਣ ਨਾ ਆਪਾਂ ਖੋਪੇ ਦੀ ਕਟਿੰਗ ਕਰਾਂਗੇ। ਦੇਖੋ ਇੱਧਰ ਆਪਾਂ ਇਹਨੂੰ ਨਾ ਬਰੀਕ ਸਾਈਡ ਤੇ ਕੱਦੂਕਸ ਵੀ ਕਰ ਸਕਦੇ ਹਾਂ, ਤੇ ਵੈਸੇ ਨਾ ਇੱਥੇ ਹੱਥ ਦੁਖਣ ਲੱਗ ਜਾਂਦੇ ਕੱਦੂਕਸ ਕਰਦਿਆਂ ਤੋਂ ਆਪਾਂ ਨੂੰ, ਜੇ ਕਰ ਸਕਦੇ ਹੋ ਤਾਂ ਜ਼ਰੂਰ ਆਹ ਬਰੀਕ ਸਾਈਡ ਤੋਂ ਕੱਦੂਕਸ ਕਰ ਸਕਦੇ ਹਾਂ ਆਪਾਂ। ਤੇ ਹੁਣ ਆਪਾਂ ਮੈਂ ਕੀ ਕਰੂੰਗੀ ਨਾ, ਮੈਂ ਇਹਦੀ ਕਟਿੰਗ ਕਰੂੰਗੀ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਟਿੰਗ ਕਰਕੇ ਨਾ ਮੈਂ ਛੋਟੇ ਛੋਟੇ ਪੀਸ ਕਰੂੰਗੀ ਇਹਦੇ ਇਸ ਤਰ੍ਹਾਂ ਕਰਕੇ, ਤੇ ਫਿਰ ਮੈਂ ਮਿਕਸੀ ਜੱਗ ਦੇ ਵਿੱਚ ਪਾ ਕੇ ਨਾ ਇਹਨੂੰ ਗ੍ਰਾਈਂਡ ਕਰੂੰਗੀ। ਇਹ ਤਰੀਕਾ ਸੌਖਾ, ਉਹ ਕੱਦੂਕਸ ਵਾਲਾ ਨਾ ਹੱਥ ਦੁਖਣ ਲੱਗ ਜਾਂਦੇ ਆ। ਤੇ ਇਸ ਤਰ੍ਹਾਂ ਕਰਕੇ ਛੋਟੇ ਛੋਟੇ ਪੀਸ ਕਰਕੇ ਤੇ ਆਪਾਂ ਨਾ ਗ੍ਰਾਈਂਡ ਕਰਾਂਗੇ ਹੁਣ ਫਿਰ।
ਆਪਾਂ ਜੀ ਖੋਪੇ ਦੀ ਕਟਿੰਗ ਕਰ ਲਈ ਆ, ਦੇਖੋ ਬਰੀਕ ਬਰੀਕ ਕਰ ਲਏ ਆ। ਤੇ ਹੁਣ ਆਪਾਂ ਨਾ ਜੱਗ 'ਚ ਪਾ ਲਾਂਗੇ ਤੇ ਇਹਨਾਂ ਨੂੰ ਕਰਾਂਗੇ ਆਪਾਂ ਗ੍ਰਾਈਂਡ। ਤੇ ਆਪਾਂ ਥੋੜ੍ਹੇ ਥੋੜ੍ਹੇ ਪਾ ਕੇ ਨਾ ਇਹਨਾਂ ਨੂੰ ਗ੍ਰਾਈਂਡ ਕਰਕੇ ਤੇ ਕਿਸੇ ਖੁੱਲ੍ਹੇ ਭਾਂਡੇ 'ਚ ਆਪਾਂ ਇਹਨੂੰ ਕੱਢੀ ਚੱਲਾਂਗੇ। ਹੁਣ ਆਪਾਂ ਗ੍ਰਾਈਂਡ ਕਰ ਲਾਂਗੇ ਸਾਰਿਆਂ ਨੂੰ, ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਪਾ ਕੇ ਨਾ ਤੇ ਗ੍ਰਾਈਂਡ ਕਰ ਲਾਂਗੇ। ਆਪਾਂ ਜੀ ਖੋਪੇ ਨੂੰ ਨਾ ਗ੍ਰਾਈਂਡ ਕਰ ਲਿਆ, ਦੇਖੋ ਬਹੁਤ ਹੀ ਵਧੀਆ ਹੋ ਗਿਆ। ਤੇ ਜਿਵੇਂ ਸੌਖਾ ਤਰੀਕਾ ਤੁਹਾਨੂੰ ਲੱਗੇ ਆਪਾਂ ਉਵੇਂ ਕਰ ਸਕਦੇ ਹਾਂ। ਜੇ ਕੱਦੂਕਸ ਕਰਨਾ ਕੱਦੂਕਸ ਕਰ ਲਓ, ਤੇ ਜੇ ਇਸ ਤਰ੍ਹਾਂ ਕਰਨਾ ਤਾਂ ਆਹ ਤਾਂ ਸੌਖਾ ਤਰੀਕਾ ਬਹੁਤ ਹੀ ਵਧੀਆ, ਮੈਨੂੰ ਤਾਂ ਸੌਖਾ ਲੱਗਦਾ। ਤੇ ਹੁਣ ਆਪਾਂ ਨਾ ਇਹਦੀ ਪੰਜੀਰੀ ਬਣਾਉਣੀ ਸ਼ੁਰੂ ਕਰਦੇ ਹਾਂ। ਖੋਪਾ ਜੀ ਆਪਣਾ 500 ਗ੍ਰਾਮ ਹੈ ਤੇ ਇੱਧਰ ਆਪਾਂ ਦੁੱਧ ਲਿਆ 2 ਲੀਟਰ। 1 ਕਿੱਲੋ ਖੋਪੇ ਦੇ ਵਿੱਚ ਨਾ 4 ਲੀਟਰ ਦੁੱਧ ਪੈਂਦਾ ਤੇ ਆਪਾਂ 2 ਲੀਟਰ ਦੁੱਧ ਲਿਆ। ਤੇ ਹੁਣ ਆਪਾਂ ਨਾ ਚੱਲਦੇ ਹਾਂ ਚੁੱਲ੍ਹੇ ਕੋਲੇ ਤੇ ਉਹ ਬਣਾਉਣੀ ਸ਼ੁਰੂ ਕਰਦੇ ਹਾਂ। ਆਪਾਂ ਜੀ ਚੁੱਲ੍ਹੇ ਕੋਲੇ ਆ ਗਏ, ਚੁੱਲ੍ਹੇ 'ਚ ਅੱਗ ਮਚਾ ਲਈ ਤੇ ਕੜਾਹੀ ਨੂੰ ਆਪਾਂ ਸਾਫ਼ ਕਰਕੇ ਰੱਖਤਾ ਤੇ ਆਪਾਂ ਰੱਖ ਲਿਆ ਸਰਕਲ ਤੇ ਇਹਦੇ ਚਾਰ ਚੁਫੇਰੇ ਮਿੱਟੀ ਲਾਤੀ ਆਪਣੀ ਕੜਾਹੀ ਤੇ ਖੋਆ ਮੱਚੂਗਾ ਨਹੀਂ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ, 2 ਕੁ ਚਮਚੇ। ਤੇ ਹੁਣ ਆਪਾਂ ਜਿਹੜਾ 2 ਲੀਟਰ ਦੁੱਧ ਲਿਆ, ਆਪਣੇ ਕੋਲੇ ਗਾਂ ਦਾ ਦੁੱਧ ਹੈ, ਮੱਝ ਦਾ ਹੈਗਾ ਤਾਂ ਮੱਝ ਦਾ ਪਾ ਲਓ, ਤੇ ਇਹ ਪਾ ਲਾਂਗੇ ਆਪਾਂ। ਹੁਣ ਜਦੋਂ ਇਹ ਗਰਮ ਹੋ ਗਿਆ ਨਾ, ਫਿਰ ਆਪਾਂ ਇਹਦੇ ਵਿੱਚੋਂ ਜਿਹੜਾ ਖੋਪਾ ਆਪਾਂ ਗ੍ਰਾਈਂਡ ਕੀਤਾ ਉਹ ਪਾ ਦਿਆਂਗੇ। ਆਪਣੇ ਨਾ ਦੁੱਧ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆ ਜਿਹੜਾ ਖੋਪਾ ਕੱਦੂਕਸ ਕੀਤਾ ਨਾ, ਇਹ ਪਾ ਦਿਆਂਗੇ ਆਪਾਂ। ਹੁਣ ਆਪਾਂ ਇਹਨੂੰ ਨਾ ਵਿੱਚ ਕੜਛੀ ਇਹਦੇ ਜਾਂ ਚਮਚ ਮਾਰਦੇ ਰਵਾਂਗੇ ਤੇ ਇਹਨੂੰ ਆਪਾਂ ਜਮਾਂ ਇਹਦੇ ਦੁੱਧ ਸੁਕਾਉਣਾ ਹੈ। ਆਪਾਂ ਜਿਵੇਂ ਖੋਆ ਬਣਾਉਂਦੇ ਨਾ ਉਵੇਂ ਬਣਾਉਣਾ ਹੈ ਆਪਾਂ ਇਹਨੂੰ। ਤੇ ਇਹਨੂੰ ਆਪਾਂ ਨੂੰ ਘੰਟਾ ਵੀ ਲੱਗ ਸਕਦਾ, ਡੇਢ ਵੀ ਲੱਗ ਸਕਦਾ, ਉਹ ਅੱਗ ਦੇ ਹਿਸਾਬ ਨਾਲ। ਮੈਂ ਚੁੱਲ੍ਹੇ 'ਤੇ ਬਣਾਈ ਜਾਂਦੀ ਹਾਂ, ਗੈਸ 'ਤੇ ਫਿਰ ਜ਼ਿਆਦਾ ਗੈਸ ਮੱਚੂਗਾ ਮੈਂ ਕਿਹਾ, ਅਤੇ ਆਪਾਂ ਚੁੱਲ੍ਹੇ 'ਤੇ ਹੀ ਬਣਾ ਲੈਂਦੇ ਹਾਂ ਅਤੇ ਬਹੁਤ ਵਧੀਆ ਬਣੀ ਜਾਂਦਾ। ਅਤੇ ਹੁਣ ਆਪਾਂ ਨਾ ਇਹਨੂੰ ਪੂਰਾ ਪਾਣੀ ਸੁਕਾਵਾਂਗੇ ਇਹਦਾ, ਹੁਣ ਦੁੱਧ ਸੁਕਾਵਾਂਗੇ ਵਿੱਚੋਂ। ਆਪਾਂ ਨੂੰ ਨਾ 15 ਮਿੰਟ ਹੋ ਗਏ ਦੁੱਧ ਅਤੇ ਖੋਪਾ ਪਕਾਉਂਦਿਆਂ ਨੂੰ, ਦੇਖੋ ਬਹੁਤ ਹੀ ਘੱਟ ਹੋ ਗਿਆ ਦੁੱਧ। ਅਤੇ ਹੁਣ ਆਪਾਂ ਨਾ 15-20 ਇਲਾਇਚੀਆਂ ਕੁੱਟ ਕੇ ਨਾ ਆਪਣੇ ਖਲਵੱਟੇ ਦੇ ਵਿੱਚ ਇਹ ਵਿੱਚੇ ਹੀ ਪਾ ਦਿਆਂਗੇ ਆਪਾਂ, ਇਹਦਾ ਫਲੇਵਰ ਬਹੁਤ ਵਧੀਆ ਆਊਗਾ। ਅਤੇ ਹੁਣ ਆਪਾਂ ਨਾ ਨਾਲ ਦੀ ਨਾਲ ਇਹਦੇ ਵਿੱਚ ਵੀ ਕੜਛੀ ਮਾਰਾਂਗੇ ਅਤੇ ਨਾਲੇ ਆਪਾਂ ਜਿਹੜੇ ਡਰਾਈ ਫਰੂਟ ਹੈ ਨਾ ਉਹਨਾਂ ਨੂੰ ਆਪਾਂ ਹੁਣ ਰੋਸਟ ਕਰਾਂਗੇ।
ਆਪਾਂ ਨਾ ਪੈਨ ਰੱਖ ਲਿਆ, ਹੁਣ ਆਪਾਂ ਇਹਦੇ ਵਿੱਚ ਕਾਜੂ ਤੇ ਬਦਾਮ ਪਾ ਦਿਆਂਗੇ। ਆਪਾਂ ਇਹਨਾਂ ਨੂੰ ਬਸ ਨਾ ਇਹਦਾ ਸਿੱਲਪਣਾ ਜਿਹਾ ਕੱਢਣਾ ਹੈਗਾ, ਆਪਾਂ ਵੀ ਸਲਾਬੇ ਜਿਹੇ ਹੁੰਦੇ ਆ ਨਾ, ਉਹ ਕੱਢਣਾ। ਤੇ ਵਿੱਚੇ ਆਪਾਂ ਆਹ ਚਾਰੇ ਮਗਜ ਪਾ ਦਿਆਂਗੇ ਤੇ ਵਿੱਚੇ ਆਪਾਂ ਅਖਰੋਟ ਪਾ ਦਿਆਂਗੇ। ਤੇ ਜਿਹੜੇ ਫੁੱਲ ਮਖਾਣੇ ਆ ਉਹ ਬਾਅਦ ਚ ਰੋਸਟ ਕਰਾਂਗੇ ਆਪਾਂ, ਤੇ ਇਹਨਾਂ ਨੂੰ ਆਪਾਂ ਇਕੱਠੇ ਹੀ ਕਰ ਲਾਂਗੇ ਸਲੋ ਗੈਸ ਤੇ, ਫਿਰ ਠੰਡੇ ਕਰਕੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਤੇ ਇੱਧਰ ਹੈ ਜੀ ਆਪਣੀ ਮੋਚ ਰਸ, ਇਹਨੂੰ ਆਪਾਂ ਕੁੱਟ ਕੇ ਛੋਟੀ ਬਰੀਕ ਕਰਕੇ ਫੇਰ ਇਹਨੂੰ ਪੀਸ ਲਾਂਗੇ। ਦੁੱਧ ਆਪਣਾ ਨਾ ਕਾਫੀ ਸੁੱਕ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ 150 ਗ੍ਰਾਮ ਨਾ ਖੋਆ ਪਾਵਾਂਗੇ। ਤੇ ਜੇ ਖੋਆ ਹੈਗਾ ਤਾਂ ਪਾਓ, ਜੇ ਹੈ ਨਹੀਂ ਤਾਂ ਨਾ ਆਪਾਂ 1 ਲੀਟਰ ਦੁੱਧ ਵੱਧ ਪਾ ਸਕਦੇ ਹਾਂ। 1 ਲੀਟਰ ਦੁੱਧ ਦੇ ਵਿੱਚੋਂ ਨਾ 200 ਗ੍ਰਾਮ ਖੋਆ ਨਿਕਲ ਆਉਂਦਾ, ਤੇ ਮੈਂ ਆ 150 ਗ੍ਰਾਮ ਖੋਆ ਪਾਈ ਜਾਂਦੀ ਹਾਂ ਵਿੱਚ, ਮੇਰੇ ਕੋਲੇ ਖੋਆ ਸੀਗਾ। ਤੇ ਜੇ ਖੋਆ ਨਾ ਵੀ ਹੋਵੇ ਤਾਂ ਆਪਾਂ ਲੀਟਰ ਦੁੱਧ ਵੱਧ ਪਾ ਸਕਦੇ ਹਾਂ, ਉਹਦੇ ਵਿੱਚੋਂ 200 ਗ੍ਰਾਮ ਖੋਆ ਨਿਕਲ ਆਉਂਦਾ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਚਲਾਈ ਚੱਲਾਂਗੇ ਪੂਰਾ। ਜਦ ਦੁੱਧ ਸੁੱਕ ਗਿਆ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਗੂੰਦ ਪਾ ਦਿਆਂਗੇ। ਦੁੱਧ ਆਪਣਾ ਨਾ ਤਕਰੀਬਨ ਸੁੱਕ ਗਿਆ, ਥੋੜ੍ਹਾ ਹੀ ਰਹਿ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਨਾ ਆਪਾਂ ਆਪਦੇ ਮਿੱਠਾ ਆਪਦੇ ਹਿਸਾਬ ਨਾਲ ਪਾ ਸਕਦੇ ਹਾਂ ਥੋੜ੍ਹਾ ਬਹੁਤ। ਜੇ ਸ਼ੂਗਰ ਵਾਲੇ ਮਰੀਜ਼ਾਂ ਨੇ ਖਾਣੀ ਹੈ ਤਾਂ ਉਹ ਚੀਨੀ ਬਿਲਕੁਲ ਵੀ ਨਾ ਪਾਉਣ, ਕਿਉਂਕਿ ਸਾਰਾ ਸਮਾਨ ਮਿੱਠਾ ਹੀ ਹੈ ਵੈਸੇ ਤਾਂ। ਤੇ ਆਪਾਂ ਕੌਲੀ ਦੇ ਹਿਸਾਬ ਨਾਲ ਉਹੀ ਪਾਤਾ, ਆਪਾਂ ਅੱਧੀ ਕੁ ਕੌਲੀ ਪਾਤੀ ਹੈ ਵਿੱਚ ਖੰਡ ਦੀ। ਤੇ ਖੋਪਾ ਵੀ ਮਿੱਠਾ, ਡਰਾਈ ਫਰੂਟ ਵੀ ਮਿੱਠੇ ਆ, ਤੇ ਸ਼ੂਗਰ ਵਾਲੇ ਮਰੀਜ਼ ਜੋ ਨਾ ਪਾਉਣ ਵਿੱਚ ਚੀਨੀ, ਵੈਸੇ ਹੀ ਖਾ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਨਾ ਗੂੰਦ ਪਾ ਦਿਆਂਗੇ। ਗੂੰਦ ਨੂੰ ਆਪਾਂ ਇਸ ਤਰ੍ਹਾਂ ਕਰਕੇ ਪਾਵਾਂਗੇ, ਐ ਨਾਲ ਦੀ ਨਾਲ ਵਿੱਚ ਨਾ ਚਲਾਉਂਦੇ ਜਾਵਾਂਗੇ ਇਹਨੂੰ। ਆਪਾਂ ਨਾ ਘਿਓ ਦੇ ਵਿੱਚ ਨਹੀਂ ਭੁੰਨੀ ਇਹ, ਵੀ ਉਹ ਫੁੱਲੇ ਜਿਹੇ ਨਹੀਂ ਬਣਾਏ ਆਪਾਂ, ਇਸ ਤਰ੍ਹਾਂ ਇਹਦੇ ਵਿੱਚ ਪਾ ਦਿਆਂਗੇ ਆਪਾਂ। ਆਪਣੀ ਜੀ ਖੋਪੇ ਦੀ ਪੰਜੀਰੀ ਨਾ ਬਣ ਕੇ ਤਿਆਰ ਹੋ ਗਈ ਹੈ। ਦੇਖੋ ਬਿਲਕੁਲ ਵੀ ਵਿੱਚ ਕੁਛ ਨਹੀਂ ਗਾ, ਨਾ ਦੁੱਧ ਤੇ ਖੋਪੇ ਦੇ ਜਿਹੜਾ ਤੇਲ ਵਿੱਚੋਂ ਨਿਕਲਿਆ ਸੀ ਉਸੇ ਨਾਲ ਬਹੁਤ ਵਧੀਆ ਪੱਕ ਗਈ ਹੈ ਇਹ। ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਪਕਾਉਣ ਤੇ ਪਿੱਛੋਂ, ਉਦੋਂ ਜਲਦਬਾਜ਼ੀ ਨਾ ਕਰਿਓ। ਤੇ ਹੁਣ ਆਪਾਂ ਇਹਨੂੰ ਉਤਾਰ ਲੈਂਦੇ ਨੀਚੇ ਤੇ ਇਹ 'ਚ ਡਰਾਈ ਫਰੂਟ ਮਿਕਸ ਕਰਾਂਗੇ ਹੁਣ ਆਪਾਂ। ਹੁਣ ਨਾ ਆਪਾਂ ਇਹਦੇ ਵਿੱਚ ਮੋਚ ਰਸ ਪਾ ਦਿਆਂਗੇ।
ਤੇ ਨਾਲੇ ਪਾ ਦਿਆਂਗੇ ਆਪਾਂ ਕਮਰ ਕਸ। ਜਿਹੜੀ ਇਹ ਪੰਜੀਰੀ ਹੈ ਨਾ, ਇਹ ਆਪਣੇ ਕਮਰ ਦਰਦ ਵਾਸਤੇ ਨਾ ਬਹੁਤ ਹੀ ਵਧੀਆ ਪੰਜੀਰੀ ਹੈ, ਇਹ ਕਮਰ ਦਰਦ ਵਾਸਤੇ ਹੀ ਹੈ ਸਪੈਸ਼ਲ। ਤੇ ਹੁਣ ਆਪਾਂ ਦੂਸਰੇ ਡਰਾਈ ਫਰੂਟ ਵੀ ਵਿੱਚ ਪਾ ਦਿੰਨੇ ਆ। ਆਪਣੇ ਕਾਜੂ, ਬਦਾਮ, ਮਗਜ ਤੇ ਪਿਸਤੇ, ਇਹ ਆਪਾਂ ਸਾਰਾ ਸਮਾਨ ਇਕੱਠਾ ਹੀ ਦਰਦਰਾ ਜਿਹਾ ਪੀਸ ਲਿਆ ਸੀ, ਇਹ ਪਾ ਦਿੰਨੇ ਵਿੱਚ। ਤੇ ਹੁਣ ਪਾ ਦਿਆਂਗੇ ਵਿੱਚ ਇਹਦੇ ਆਪਾਂ ਉਹ ਮਖਾਣੇ। ਤੇ ਹੁਣ ਆਪਾਂ ਇਹਦੇ ਵਿੱਚੋਂ ਦਰਸ਼ਕ ਪਾ ਦਿਆਂਗੇ। ਹੁਣ ਆਪਾਂ ਇਹਨੂੰ ਸਵਾਰ ਕੇ ਨਾ ਮਿਕਸ ਕਰ ਲਾਂਗੇ। ਆਪਾਂ ਜੀ ਪੰਜੀਰੀ ਨੂੰ ਨਾ ਮਿਕਸ ਕਰਕੇ ਤੇ ਆਪਾਂ ਖੁੱਲੇ ਭਾਂਡੇ 'ਚ ਕੱਢ ਲਿਆ ਇਹਨੂੰ, ਤੇ ਬਹੁਤ ਹੀ ਵਧੀਆ ਬਣ ਕੇ ਆਪਣੀ ਖੋਪੇ ਦੀ ਪੰਜੀਰੀ ਤਿਆਰ ਹੋ ਗਈ ਹੈ। ਇਹ ਕਮਰ ਦਰਦ ਵਾਸਤੇ ਨਾ ਬਹੁਤ ਵਧੀਆ ਦਵਾਈ ਹੈ ਇਹ। ਤੇ ਨਾਲੇ ਆਪਾਂ ਵਿੱਚ ਵੀ ਬਿਲਕੁਲ ਇੱਕ ਚਮਚਾ ਘਿਓ ਦਾ ਵੀ ਆਪਾਂ ਯੂਜ਼ ਨਹੀਂ ਕੀਤਾ ਗਾ। ਤੇ ਪੰਜੀਰੀ ਬਣ ਕੇ ਬਹੁਤ ਵਧੀਆ ਤਿਆਰ ਹੋ ਗਈ ਆ। ਜਿਹੜਾ ਤੇਲ ਦੱਸੀ ਜਾਂਦਾ ਨਾ, ਖੋਪੇ ਦਾ ਹੀ ਘਿਓ ਹੈਗਾ ਇਹ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਖੋਪੇ ਦੀ ਪੰਜੀਰੀ ਦੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।